19 ਸਾਲ ਦੇ ਵਿੱਚ ਆਪਣੇ ਨਗਰ ਤੋਂ ਵੋਟਾਂ ਨਾਲ ਚੁਣਿਆ ਹੋਇਆ ਨੁਮਾਇੰਦਾ ਹਾਂ। ਮੈਂ 19 ਸਾਲ ਦੀ ਉਮਰ ਤੋਂ ਰਾਜਨੀਤੀ ਕਰ ਰਿਹਾ ਤੇ ਮੈਂ ਰਾਜਨੀਤੀ ਦੇ ਵਿੱਚ ਕਾਫੀ ਦੇਰ ਤੋਂ, 15 ਤੋਂ 20 ਸਾਲ ਹੋ ਗਏ ਮੈਂ ਰਾਜਨੀਤੀ ਦੇ ਵਿੱਚ, ਰਾਜਨੀਤੀ ਨੂੰ ਸਮਝਦਾ। ਰਾਜਨੀਤੀ 'ਚ ਆ ਕੇ ਬਹੁਤ ਸਾਰੇ ਲੋਕਾਂ ਦੇ ਕੰਮ ਵੀ ਕਰਵਾਏ, ਇੱਥੋਂ ਤੱਕ ਕਿ ਵਿਦੇਸ਼ਾਂ ਦੀਆਂ ਜੇਲ੍ਹਾਂ 'ਚ ਜਿਹੜੇ 10-10 ਸਾਲ ਤੋਂ, 12-12 ਸਾਲ ਤੋਂ, 14-14 ਸਾਲ ਤੋਂ ਲੋਕ ਸੜ ਰਹੇ ਸੀ, ਜਿਨ੍ਹਾਂ ਨੂੰ ਕੋਈ ਛੁਡਾਉਣ ਵਾਲਾ, ਜਿਨ੍ਹਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਸੀਗਾ, ਉਹਨਾਂ ਨੂੰ ਛੁਡਵਾ ਕੇ ਲਿਆਇਆ। ਪਰ ਲੋਕਾਂ ਦੇ ਕਹਿਣ ਦੇ ਉੱਤੇ ਕਿ ਤੁਸੀਂ ਵੀ ਇਲੈਕਸ਼ਨ ਲੜੋ, ਕਿਉਂਕਿ ਤੁਸੀਂ ਜੇ ਤੁਹਾਡੇ ਕੋਲ ਮੋਹਰ ਦੀ ਪਾਵਰ ਹੋਊਗੀ ਤੇ ਫੇਰ ਹੀ ਤੁਸੀਂ ਕਿਸੇ ਦਾ ਭਲਾ ਕਰ ਸਕਦੇ ਹੋ, ਉਹ ਅਸੀਂ ਕਰਵਾਵਾਂਗੇ ਔਰ ਗੁਰਦਾਸਪੁਰ ਜ਼ਿਲ੍ਹੇ ਨੂੰ ਵਿਕਾਸ ਵੱਲ ਲੈ ਕੇ ਜਾਵਾਂਗੇ। ਬਟਾਲੇ ਦੀ ਡੁੱਬ ਰਹੀ ਇੰਡਸਟਰੀ ਨੂੰ ਦੁਬਾਰਾ ਸੁਰਜੀਤ ਕਰਾਂਗੇ। ਵੱਡੇ ਚਿਹਰੇ ਦੇਖ ਕੇ, ਵੱਡੀਆਂ ਪਾਰਟੀਆਂ ਦੇਖ ਕੇ ਜਿਨ੍ਹਾਂ ਲੋਕਾਂ ਨੂੰ ਵੋਟ ਪਾਈ, ਉਹ ਨੁਮਾਇੰਦੇ ਜਿਹੜੇ ਲੋਕ ਨਾ ਉਹ ਲੋਕ ਸਭਾ 'ਚ ਪਹੁੰਚੇ, ਨਾ ਲੋਕਾਂ 'ਚ ਪਹੁੰਚੇ, ਉਹ ਬੰਦੇ ਨੂੰ, ਉਸ ਉਮੀਦਵਾਰ ਨੂੰ ਲੋਕ ਸਭਾ 'ਚ ਭੇਜੋ ਜੋ ਤੁਹਾਡੇ ਏਰੀਏ ਨੂੰ ਜਾਣਦਾ ਹੋਵੇ, ਤੁਹਾਡੀ ਗੱਲ ਨੂੰ ਉੱਥੇ ਲੋਕ ਸਭਾ 'ਚ ਰੱਖ ਸਕਦਾ ਹੋਵੇ। ਕੇ ਜਾਂਦਾ ਸੀ, ਉਹ ਤੁਹਾਡੇ ਵਿੱਚ ਹੀ ਨਹੀਂ ਆਇਆ। ਇਹੋ ਜਿਹੀਆਂ ਵੱਡੀਆਂ ਪਾਰਟੀਆਂ ਨੂੰ ਤੇ ਵੱਡੇ ਲੋਕਾਂ ਨੂੰ ਅਸੀਂ ਕੀ ਕਰਨਾ ਜਿਹੜੇ ਸਾਡੇ ਕੰਮ ਨਾ ਆਉਣ। ਬੰਦੇ ਉਹ ਚੁਣੋ ਜਿਹੜੇ ਤੁਹਾਡੇ ਕੰਮ ਆਉਣ, ਜਿਹੜੇ ਤੁਹਾਡੇ ਵਰਗੇ ਹੋਣ, ਤੁਹਾਡੀਆਂ ਸਮੱਸਿਆਵਾਂ ਨੂੰ ਜਾਣਦੇ ਹੋਣ।
The summer news ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। 1 ਤਰੀਕ ਨੂੰ ਚੋਣਾਂ ਹੋਣ ਜਾ ਰਹੀਆਂ ਨੇ। ਹਰ ਇੱਕ ਪਾਰਟੀ ਜਿਹੜੀ ਹੈ ਆਪਣੇ ਆਪਣੇ ਢੰਗ ਦੇ ਨਾਲ ਜਿਹੜਾ ਹੈ ਚੋਣ ਪ੍ਰਚਾਰ ਕਰ ਰਹੀਆਂ ਨੇ। ਕੋਈ ਰੈਲੀਆਂ ਕਰਾ ਰਿਹਾ, ਕੋਈ ਸੈਲੀਬ੍ਰਿਟੀ ਨੂੰ ਬੁਲਾ ਰਿਹਾ ਤੇ ਕੋਈ ਡੋਰ ਟੂ ਡੋਰ ਜਾ ਰਿਹਾ। ਆਪਾਂ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਭਾਰਤੀ ਰਾਸ਼ਟਰੀ ਦਲ ਦੇ ਜਤਿੰਦਰ ਕੁਮਾਰ ਸ਼ਰਮਾ ਜੀ, ਉਹਨਾਂ ਨੇ ਵੀ ਜਿਹੜਾ ਇਹ ਆਪਣਾ ਚੋਣ ਨਿਸ਼ਾਨ ਦੇ ਦਿੱਤਾ ਹੈ। ਉਹ ਵੀ ਡੋਰ ਟੂ ਡੋਰ ਜਾ ਕੇ ਚੋਣ ਪ੍ਰਚਾਰ ਕਰ ਰਹੇ ਨੇ। ਅੱਜ ਉਹ ਬਟਾਲਾ ਸ਼ਹਿਰ ਦੇ ਵਿੱਚ ਆਏ ਨੇ ਤੇ ਨਾਲ ਦੀ ਨਾਲ ਉਹਨਾਂ ਦੇ ਹੱਕ ਦੇ ਵਿੱਚ ਵੋਟ ਮੰਗਣ ਵਾਸਤੇ ਨੀਟੂ ਸ਼ਟਰਾਂ ਵਾਲਾ ਵੀ ਜਿਹੜਾ ਹੈ ਉਹ ਪਹੁੰਚਿਆ ਹੈ। ਆਪਾਂ ਗੱਲਬਾਤ ਵੀ ਕਰਾਂਗੇ ਜਤਿੰਦਰ ਸ਼ਰਮਾ ਜੀ ਨੂੰ ਵੀ ਕਿਦੋਂ ਸ਼ੌਂਕ ਪਿਆ ਕਿ ਲੋਕ ਸਭਾ ਹਲਕਾ ਦੇ ਵਿੱਚ ਜਿਹੜਾ ਹੈ ਉਹਨਾਂ ਨੇ ਆਪਣਾ ਕੰਪੇਨਿੰਗ ਸ਼ੁਰੂ ਕਰਨੀ ਹੈ ਤੇ ਨਾਲ ਦੀ ਨਾਲ ਇਲੈਕਸ਼ਨਾਂ ਤੇ ਖਲੋਣਾ ਹੈ। ਆਪਾਂ ਗੱਲਬਾਤ ਕਰਦੇ ਹਾਂ ਕੀ ਕਹਿਣਾ ਹੈ। ਸੋ ਨਮਸਕਾਰ ਸ਼ਰਮਾ ਜੀ।
ਨਮਸਕਾਰ ਜੀ, ਪਹਿਲਾਂ ਆਪ ਜੀ ਦਾ ਬਹੁਤ ਜੀ ਆਇਆਂ ਨੂੰ। ਗੱਲ ਏਦਾਂ ਜੀ, ਸ਼ੌਕ ਦੀ ਗੱਲ ਨਹੀਂ, ਮੈਂ ਪਹਿਲੀ ਵਾਰ 19 ਸਾਲ ਦੇ ਵਿੱਚ ਆਪਣੇ ਨਗਰ ਤੋਂ ਵੋਟਾਂ ਨਾਲ ਚੁਣਿਆ ਹੋਇਆ ਨੁਮਾਇੰਦਾ ਹਾਂ। ਮੈਂ 19 ਸਾਲ ਦੀ ਉਮਰ ਤੋਂ ਰਾਜਨੀਤੀ ਕਰ ਰਿਹਾ। ਮੈਂ ਬਹੁਤ ਸਮਾਂ ਪਾਰਟੀਆਂ ਦੇ ਵਿੱਚ ਬਹੁਤ ਵੱਡੇ ਵੱਡੇ ਅਹੁਦਿਆਂ ਤੇ, General Secretary, National General Secretary level ਦੇ ਅਹੁਦਿਆਂ ਤੇ ਮੈਂ ਕੰਮ ਕੀਤਾ। ਔਰ ਮੈਂ ਇਸ ਵਾਰ 2022 ਦੇ ਵਿੱਚ ਜਲੰਧਰ ਸੈਂਟਰ ਤੋਂ ਇਲੈਕਸ਼ਨ ਵੀ ਲੜਿਆ ਔਰ ਬਹੁਤ ਵਧੀਆ ਵੋਟਾਂ ਮੈਨੂੰ ਪਈਆਂ ਸੀਗੀਆਂ। ਤੇ ਮੈਂ ਰਾਜਨੀਤੀ ਦੇ ਵਿੱਚ ਕਾਫੀ ਦੇਰ ਤੋਂ, 15 ਤੋਂ 20 ਸਾਲ ਹੋ ਗਏ ਮੈਂ ਰਾਜਨੀਤੀ ਦੇ ਵਿੱਚ, ਰਾਜਨੀਤੀ ਨੂੰ ਸਮਝਦਾ ਔਰ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਮਝਦਾ। ਮੈਂ ਰਾਜਨੀਤੀ 'ਚ ਆ ਕੇ ਬਹੁਤ ਸਾਰੇ ਲੋਕਾਂ ਦੇ ਕੰਮ ਵੀ ਕਰਵਾਏ, ਇੱਥੋਂ ਤੱਕ ਕਿ ਵਿਦੇਸ਼ਾਂ ਦੀਆਂ ਜੇਲ੍ਹਾਂ 'ਚ ਜਿਹੜੇ 10-10 ਸਾਲ ਤੋਂ, 12-12 ਸਾਲ ਤੋਂ, 14-14 ਸਾਲ ਤੋਂ ਲੋਕ ਸੜ ਰਹੇ ਸੀ, ਜਿਨ੍ਹਾਂ ਨੂੰ ਕੋਈ ਛੁਡਾਉਣ ਵਾਲਾ, ਜਿਨ੍ਹਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਸੀਗਾ, ਉਹਨਾਂ ਨੂੰ ਛੁਡਵਾ ਕੇ ਲਿਆਇਆ। ਗੁਰਦਾਸਪੁਰ ਦੇ ਬਹੁਤ ਸਾਰਾ ਡਾਟਾ ਮੇਰੇ ਕੋਲ ਹੈ, ਜਦੋਂ ਮਰਜ਼ੀ ਤੁਸੀਂ ਲੈ ਸਕਦੇ ਆ। ਇੱਥੇ ਪਿੰਡ ਕੁੰਜਰਾਂ ਤੋਂ ਹਰਜੀਤ ਸਿੰਘ ਨਾਮ ਦਾ ਵਿਅਕਤੀ 14 ਸਾਲ ਤੋਂ ਸ਼੍ਰੀਲੰਕਾ ਦੀ ਜੇਲ੍ਹ 'ਚ ਸੜ ਰਿਹਾ ਸੀ। ਉਹ ਮੇਰੇ ਆਪਣੇ ਯਤਨ ਕਰਕੇ, ਅੰਬੈਸੀਆਂ ਨਾਲ ਤਾਲਮੇਲ ਕਰਕੇ, ਕਿਉਂਕਿ ਮੈਂ ਜਾਣਦਾ ਹਾਂ ਕਿ ਕਿਸੇ ਵਿਅਕਤੀ ਨੂੰ ਜੇ ਕੋਈ ਨਿਰਦੋਸ਼ ਫਸ ਜਾਵੇ ਤਾਂ ਉਸ ਨੂੰ ਕਿਵੇਂ ਛਡਾਇਆ ਜਾ ਸਕਦਾ ਹੈ। ਮੈਂ ਕਾਨੂੰਨ ਨੂੰ ਜਾਣਦਾ ਹਾਂ, ਕਾਨੂੰਨ ਦੇ ਮੁਤਾਬਕ ਮੈਂ ਉਹਨੂੰ ਜੇਲ੍ਹ 'ਚੋਂ ਛੁਡਾ ਕੇ ਲਿਆਇਆ। ਇਹ ਸਭ ਬਹੁਤ ਸਾਰੇ ਹੋਰ ਮਸਲੇ ਨੇ, ਬਹੁਤ ਸਾਰੀਆਂ ਲੜਕੀਆਂ ਦੇ ਨਾਲ ਧੋਖਾ ਕਰਕੇ ਕੋਈ ਲੋਕ ਵਿਆਹ ਕਰਾ ਕੇ ਵਿਦੇਸ਼ ਚਲੇ ਗਏ, ਜਿਹੜੇ ਵਾਪਸ ਨਹੀਂ ਆਏ ਔਰ ਲੜਕੀ ਨੂੰ ਲੜਕੀ ਦਾ ਹੱਕ ਨਹੀਂ ਮਿਲਿਆ। ਉਹਨਾਂ ਲੋਕਾਂ ਦੇ ਪਰਚੇ ਦਰਜ ਕਰਾਏ ਔਰ ਉਹਨਾਂ ਲੋਕਾਂ ਤੋਂ ਉਹ ਲੜਕੀਆਂ ਨੂੰ ਹੱਕ ਦਵਾਇਆ। ਮੇਰੇ ਕੋਲ ਬਹੁਤ ਸਾਰਾ ਡਾਟਾ ਹੈ ਔਰ ਬਟਾਲਾ ਨਿਵਾਸੀ ਬਹੁਤ ਸਾਰੇ ਲੋਕ ਜਾਣਦੇ ਵੀ ਹਨ ਕਿ ਅਸੀਂ ਵਧੀਆ ਲੋਕ ਭਲਾਈ ਦੇ ਕੰਮ ਕੀਤੇ ਹਨ। ਔਰ ਇਸ ਕਰਕੇ ਇਸ ਵਾਰ ਲੋਕਾਂ ਦੇ ਕਹਿਣ ਦੇ ਉੱਤੇ ਕਿ ਤੁਸੀਂ ਵੀ ਇਲੈਕਸ਼ਨ ਲੜੋ, ਕਿਉਂਕਿ ਤੁਸੀਂ ਜੇ ਤੁਹਾਡੇ ਕੋਲ ਮੋਹਰ ਦੀ ਪਾਵਰ ਹੋਊਗੀ ਤੇ ਫੇਰ ਹੀ ਤੁਸੀਂ ਕਿਸੇ ਦਾ ਭਲਾ ਕਰ ਸਕਦੇ ਹੋ। ਤੇ ਇਸ ਕਰਕੇ ਪਰਮਾਤਮਾ ਨੇ ਸਾਨੂੰ ਜਿਹੜਾ ਨਿਸ਼ਾਨ ਹੈ ਉਹ ਵੀ ਮੋਹਰ ਦਾ ਦੇ ਦਿੱਤਾ, ਕਿਉਂਕਿ ਕੋਈ ਵੀ ਪੇਪਰ ਓਨਾ ਚਿਰ ਅਧੂਰਾ ਹੈ ਜਿੰਨਾ ਚਿਰ ਉਹਦੇ ਉੱਤੇ ਮੋਹਰ ਨਾ ਲੱਗੇ। ਤੇ ਇਸ ਕਰਕੇ ਮੈਂ ਗੁਰਦਾਸਪੁਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਇਹ ਮੋਹਰ ਦੀ ਪਾਵਰ ਜਿਹੜੀ ਆ ਉਹ ਮੈਨੂੰ ਤੁਸੀਂ ਦਿਓ। ਇਹ ਮੋਹਰ ਤੁਹਾਡੀ ਰਹੂਗੀ, ਤੁਹਾਡੇ ਵਾਸਤੇ ਰਹੂਗੀ, ਤੁਹਾਡੇ ਲਈ ਹੀ ਕੰਮ ਕਰੂਗੀ। ਜਿਹੜੇ ਮਰਜ਼ੀ ਪੇਪਰ ਤੇ ਜਿਹੜਾ ਪੇਪਰ ਲਿਆਓਗੇ, ਉਹਨੂੰ ਤਸਦੀਕ ਕਰਕੇ, ਉਹਨੂੰ ਚੈੱਕ ਕਰਕੇ, ਉਹਨੂੰ ਹੋਰ ਉਹਦੇ 'ਚ ਜੇ ਕੋਈ ਕਮੀ ਪੇਸ਼ੀ ਸੁਧਾਰ ਕਰਕੇ, ਮੋਹਰ ਲਾ ਕੇ ਇਹਨੂੰ ਉੱਪਰ ਤੋਂ ਉੱਪਰ ਤੱਕ ਜਿਹੜੇ ਕੰਮ ਸਾਡੇ ਨੈਸ਼ਨਲ ਲੈਵਲ ਤੱਕ, ਇੰਟਰਨੈਸ਼ਨਲ ਲੈਵਲ ਤੱਕ ਉਹ ਅਸੀਂ ਕਰਵਾਵਾਂਗੇ ਔਰ ਗੁਰਦਾਸਪੁਰ ਜ਼ਿਲ੍ਹੇ ਨੂੰ ਵਿਕਾਸ ਵੱਲ ਲੈ ਕੇ ਜਾਵਾਂਗੇ। ਬਟਾਲੇ ਦੀ ਡੁੱਬ ਰਹੀ ਇੰਡਸਟਰੀ ਨੂੰ ਦੁਬਾਰਾ ਸੁਰਜੀਤ ਕਰਾਂਗੇ ਔਰ ਬਟਾਲੇ ਨੂੰ ਜ਼ਿਲ੍ਹਾ ਬਣਾਉਣ ਵਾਸਤੇ ਅਸੀਂ ਬਹੁਤ ਸਾਰਾ ਉਪਰਾਲਾ ਕੀਤਾ ਔਰ ਹੁਣ ਵੀ ਕਰਦੇ ਰਵਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਜੋ ਬਟਾਲੇ ਨੂੰ ਜ਼ਿਲ੍ਹਾ ਬਣਾਇਆ ਜਾਵੇ। ਔਰ ਜੋ ਗੁਰਦਾਸਪੁਰ ਜ਼ਿਲ੍ਹਾ ਹੈ, ਇਹਨੂੰ ਦੋਹਰੀ ਮਾਰ ਪੈਂਦੀ ਹੈ, ਕਿਉਂਕਿ ਇੱਕ ਤਾਂ ਇਹਨਾਂ ਨੂੰ ਬਾਰਡਰ ਦੀ ਮਾਰ ਪੈਂਦੀ ਹੈ। ਸਾਡੀ ਬਹੁਤ ਸਾਰੀ ਖੇਤੀ ਜਿਹੜੀ ਹੈ ਉਹ ਬਾਰਡਰ ਦੀ ਤਾਰ ਦੇ ਅੰਦਰ ਹੈ ਔਰ ਬਹੁਤ ਸਾਰੀ ਸਖਤਾਈ ਹੋਣ ਕਰਕੇ ਜਾਂ ਨਸ਼ਿਆਂ ਡਰੋਨਾਂ ਦੇ ਆਉਣ ਕਰਕੇ ਸਾਡੀ ਬਹੁਤ ਸਾਰੀ ਖੇਤੀ ਨੂੰ ਸਮਾਂ ਘੱਟ ਮਿਲਦਾ, ਇਸ ਕਰਕੇ ਸਾਡਾ ਉਹ ਵੀ ਨੁਕਸਾਨ ਹੁੰਦਾ ਹੈ। ਦੂਸਰਾ ਸਾਡੇ ਮਾਰ ਪੈਂਦੀ ਹੈ, ਸਾਡਾ ਗੁਰਦਾਸਪੁਰ ਜ਼ਿਲ੍ਹਾ ਬਹੁਤ ਸਾਰਾ ਦਰਿਆਵਾਂ ਦੇ ਕੰਢਿਆਂ ਤੇ ਲੱਗਦਾ ਹੈ ਤੇ ਹਰ ਸਾਲ ਹੀ ਲਗਭਗ ਜਦੋਂ ਬਰਸਾਤ ਆਉਂਦੀ ਹੈ ਤੇ ਮੀਂਹ ਆ ਜਾਂਦਾ ਹੈ ਤੇ ਆਪਸ ਵਿੱਚ ਲੋਕਾਂ ਦਾ ਲਿੰਕ ਟੁੱਟ ਜਾਂਦਾ ਹੈ। ਇਸ ਵਾਰ ਅਸੀਂ ਦੇਖਿਆ ਕਿ ਜਦੋਂ ਹੜ੍ਹ ਆਇਆ ਤੇ 20-20, 30-30 ਪਿੰਡ ਦਰਿਆ ਦੇ ਪਾਰਲੇ ਜਿਹੜੇ ਲੋਕ ਸੀਗੇ, ਉਹਨਾਂ ਦਾ ਆਪਸ ਵਿੱਚ ਕਨੈਕਸ਼ਨ ਟੁੱਟ ਗਿਆ, ਉਹਨਾਂ ਦੀ ਬਿਜਲੀ ਪਾਣੀ ਬੰਦ ਹੋ ਗਿਆ, ਉਹਨਾਂ ਦਾ ਰਹਿਣਾ ਮੁਸ਼ਕਲ ਹੋ ਗਿਆ। ਉਹਨਾਂ ਲੋਕਾਂ ਦੇ ਵਾਸਤੇ ਸਾਡੀਆਂ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ, ਸਾਰਿਆਂ ਨੂੰ ਲੋਕਾਂ ਨੇ ਮੌਕਾ ਦਿੱਤਾ। ਅਸੀਂ ਕਿਸੇ ਦੀ ਨਿੰਦਿਆ ਕਰਨ ਨਹੀਂ ਆਏ। ਅਸੀਂ ਇਹ ਕਹਿੰਦੇ ਹਾਂ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ, ਉਹਨਾਂ ਗੁਰਦਾਸਪੁਰ ਜ਼ਿਲ੍ਹੇ ਨੂੰ ਪਿੱਛੇ ਵੱਲ ਨੂੰ ਧੱਕਿਆ। ਲੋਕਾਂ ਨੇ ਵੱਡੇ ਚਿਹਰੇ ਦੇਖ ਕੇ, ਵੱਡੀਆਂ ਪਾਰਟੀਆਂ ਦੇਖ ਕੇ ਜਿਨ੍ਹਾਂ ਲੋਕਾਂ ਨੂੰ ਵੋਟ ਪਾਈ, ਉਹ ਨੁਮਾਇੰਦੇ ਜਿਹੜੇ ਲੋਕ ਨਾ ਉਹ ਲੋਕ ਸਭਾ 'ਚ ਪਹੁੰਚੇ, ਨਾ ਲੋਕਾਂ 'ਚ ਪਹੁੰਚੇ। ਇਸ ਕਰਕੇ ਅਸੀਂ ਅੱਜ ਬੇਨਤੀ ਕਰਨ ਆਏ ਹਾਂ ਕਿ ਇਹ ਮੌਕਾ ਫੇਰ 5 ਸਾਲ ਬਾਅਦ ਆਉਣਾ, ਇਸ ਵਾਰ ਉਹ ਬੰਦੇ ਨੂੰ, ਉਸ ਉਮੀਦਵਾਰ ਨੂੰ ਲੋਕ ਸਭਾ 'ਚ ਭੇਜੋ ਜੋ ਤੁਹਾਡੇ ਏਰੀਏ ਨੂੰ ਜਾਣਦਾ ਹੋਵੇ, ਤੁਹਾਡੀ ਗੱਲ ਨੂੰ ਉੱਥੇ ਲੋਕ ਸਭਾ 'ਚ ਰੱਖ ਸਕਦਾ ਹੋਵੇ। ਉਹੋ ਜਿਹੇ ਉਮੀਦਵਾਰ ਨੂੰ ਭੇਜੋ ਤਾਂ ਜੋ ਗੁਰਦਾਸਪੁਰ ਨੂੰ ਅਸੀਂ ਹੋਰ ਬੁਲੰਦੀਆਂ ਤੇ ਲੈ ਕੇ ਜਾਈਏ। ਬਟਾਲਾ ਸ਼ਹਿਰ ਦਾ ਕਦੀ ਦੁਨੀਆ ਦੇ ਨਕਸ਼ੇ ਦੇ ਉੱਤੇ ਨਾਮ ਹੁੰਦਾ ਸੀਗਾ, ਜੋ ਕਿ ਇਹਨਾਂ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਅੱਜ ਇੰਡਸਟਰੀ ਬੰਦ ਪਈ ਆ ਔਰ ਬਟਾਲੇ ਦੇ ਲੋਕ ਜਿਹੜੇ ਕਾਰੋਬਾਰੀ ਲੋਕ ਆ, ਤਰਾਹ ਤਰਾਹ ਕਰਨ ਡਏ ਆ ਔਰ ਬਹੁਤ ਪਰੇਸ਼ਾਨੀ 'ਚ ਆ, ਮਹਿੰਗਾਈ ਵੱਧ ਗਈ ਆ ਔਰ ਬਹੁਤ ਸਾਰੀਆਂ ਸਮੱਸਿਆਵਾਂ ਜੇ ਗਿਣਨ ਲੱਗੇ ਤੇ ਬਹੁਤ ਲੰਬਾ ਸਮਾਂ ਲੱਗ ਜਾਣਾ। ਇਸ ਕਰਕੇ ਬੇਨਤੀ ਕਰਦੇ ਆ ਕਿ ਇਸ ਵਾਰ ਸਾਨੂੰ ਮੌਕਾ ਦਿਓ ਤਾਂ ਜੋ ਅਸੀਂ ਤੁਹਾਡੇ ਕੰਮ ਕਰਵਾ ਸਕੀਏ। ਇਹ ਮੋਹਰ ਨੂੰ ਇੰਨੀ ਕੁ ਤਾਕਤ ਦੇ ਦਿਓ ਕਿ ਇਹ ਮੋਹਰ ਲੱਗੇ, ਜਿਹੜੇ ਪੇਪਰ ਤੇ ਲੱਗੇ, ਉਹ ਪੇਪਰ ਪੂਰੇ ਨੈਸ਼ਨਲ ਲੈਵਲ ਦੇ ਉੱਤੇ ਮਾਨਤਾ ਮਿਲ ਜਾਵੇ ਉਹਨੂੰ। ਠੀਕ ਹੈ ਜੀ।
ਜਤਿੰਦਰ ਸ਼ਰਮਾ ਜੀ, ਬੜੇ ਬੜੇ ਵੱਡੇ ਜਿਹੜੇ ਦਿੱਗਜ ਨੇਤਾ ਨੇ, ਤੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਖੜੇ ਨੇ ਤੇ ਤੁਸੀਂ ਵੀ ਉਹਨਾਂ ਦੇ ਨਾਲ ਮੁਕਾਬਲਾ ਕਰਨ ਵਾਸਤੇ ਜਿਹੜਾ ਮੈਦਾਨ ਦੇ ਵਿੱਚ ਉਤਰ ਗਏ ਹੋ। ਕਿੱਦਾਂ ਦਾ ਲੱਗਦਾ, ਤੁਸੀਂ ਵੀ ਡੋਰ ਟੂ ਡੋਰ ਜਾ ਰਹੇ ਹੋ ਤੇ ਤੁਹਾਡੇ ਵੱਲੋਂ ਕੋਈ ਰੈਲੀ ਵੀ ਕਰਾਈ ਜਾ ਰਹੀ ਹੈ, ਹੁਣ ਥੋੜੇ ਸਮਾਂ ਰਹਿ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇੱਕ ਪਹਿਲਾਂ ਰੈਲੀ ਪਠਾਨਕੋਟ ਚ ਕਰਾ ਚੁੱਕੇ ਹਾਂ ਜੀ, ਬਹੁਤ ਤਗੜਾ ਇਕੱਠ ਹੋਇਆ, ਬਹੁਤ ਲੋਕਾਂ ਨੇ ਹੰਗਾਰਾ ਦਿੱਤਾ ਔਰ ਹੁਣ ਸਮਾਂ ਥੋੜਾ ਰਹਿ ਗਿਆ। ਸਾਨੂੰ ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਸਹਿਯੋਗ ਨਹੀਂ ਮਿਲ ਰਿਹਾ। ਜਿਹੜੀਆਂ ਤਗੜੀਆਂ ਪਾਰਟੀਆਂ, ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਪਰਮਿਸ਼ਨਾਂ ਦਿੱਤੀਆਂ ਜਾ ਰਹੀਆਂ, ਸਾਡੀਆਂ ਹਜੇ ਤੱਕ ਪਰਮਿਸ਼ਨਾਂ ਪੈਂਡਿੰਗ ਪਈਆਂ, ਜੋ ਕਿ 24 ਘੰਟੇ 'ਚ ਦੇਣੀਆਂ ਹੁੰਦੀਆਂ, ਅੱਜ 72 72 ਘੰਟੇ ਹੋ ਗਏ, ਸਾਡੀਆਂ ਪਰਮਿਸ਼ਨਾਂ ਨਹੀਂ ਸਾਨੂੰ ਮਿਲ ਰਹੀਆਂ। ਸਾਨੂੰ ਚੋਣ ਪ੍ਰਚਾਰ ਲਈ ਰੋਕਿਆ ਜਾ ਰਿਹਾ। ਸਾਨੂੰ ਮਤਲਬ ਬਹੁਤ ਸਾਰੀਆਂ ਸਮੱਸਿਆ, ਸਾਨੂੰ ਮਤਲਬ ਇਲੈਕਸ਼ਨ ਕਮਿਸ਼ਨ ਵੱਲੋਂ ਕੋਈ ਸਹਿਯੋਗ ਨਹੀਂ ਮਿਲ ਰਿਹਾ। ਔਰ ਜਿਹੜੇ ਧਨਾੜਾਂ ਦੀ ਗੱਲ ਕੀਤੀ ਤੁਸੀਂ, ਤੁਸੀਂ ਦੇਖ ਲਿਆ, ਤੁਸੀਂ ਵੱਡੀ ਪਾਰਟੀ ਨੂੰ ਵੋਟਾਂ ਪਾ ਕੇ ਦੇਖ ਲਿਆ, ਵੱਡੇ ਕੈਂਡੀਡੇਟ ਨੂੰ ਜਿਹਦਾ 2.5 ਕਿਲੋ ਦਾ ਹੱਥ ਤੇ ਜਿਹੜਾ ਨਲਕਾ ਪੁੱਟ ਕੇ ਜਾਂਦਾ ਸੀ, ਉਹ ਤੁਹਾਡੇ ਵਿੱਚ ਹੀ ਨਹੀਂ ਆਇਆ। ਇਹੋ ਜਿਹੀਆਂ ਵੱਡੀਆਂ ਪਾਰਟੀਆਂ ਨੂੰ ਤੇ ਵੱਡੇ ਲੋਕਾਂ ਨੂੰ ਅਸੀਂ ਕੀ ਕਰਨਾ ਜਿਹੜੇ ਸਾਡੇ ਕੰਮ ਨਾ ਆਉਣ? ਬੰਦੇ ਉਹ ਚੁਣੋ ਜਿਹੜੇ ਤੁਹਾਡੇ ਕੰਮ ਆਉਣ, ਜਿਹੜੇ ਤੁਹਾਡੇ ਵਰਗੇ ਹੋਣ, ਤੁਹਾਡੀਆਂ ਸਮੱਸਿਆਵਾਂ ਨੂੰ ਜਾਣਦੇ ਹੋਣ। ਉਹ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਮੈਂ ਤੁਹਾਡੇ ਵਰਗਾ ਆ, ਤੁਹਾਡੇ ਵਿੱਚੋਂ ਆ, ਤੁਹਾਡੀ ਧਰਤੀ ਤੋਂ ਆ। ਮੈਂ ਗੁਰਦਾਸਪੁਰ ਦਾ ਜੰਮਪਲ ਆ, ਮੈਂ ਗੁਰਦਾਸਪੁਰ ਦੀਆਂ ਸਮੱਸਿਆਵਾਂ ਨੂੰ ਜਾਣਦਾ। ਮੈਂ ਕੋਸ਼ਿਸ਼ ਕਰੂੰਗਾ ਕਿ ਗੁਰਦਾਸਪੁਰ ਹਲਕੇ ਨੂੰ ਵੱਧ ਤੋਂ ਵੱਧ ਵਿਕਾਸ ਦੇ ਵੱਲ ਲੈ ਕੇ ਜਾਇਆ ਜਾਵੇ ਤੇ ਇਹਦੀ ਜਿਹੜੀ ਗੱਲ ਹੈ ਲੋਕ ਸਭਾ ਦੇ ਵਿੱਚ ਪ੍ਰਮੁੱਖਤਾ ਨਾਲ ਰੱਖੀ ਜਾਵੇ।
ਸੋ ਜਤਿੰਦਰ ਜੀ, ਇੱਕ ਬੜਾ ਵੱਡਾ ਮੁੱਦਾ ਚੱਲਦਾ ਪਿਆ, ਕਿਸਾਨੀ ਦਾ ਮੁੱਦਾ ਤੇ ਹੋ ਹੀ ਗਿਆ, ਉਹ ਤਾਂ ਬੜਾ ਵੱਡੇ ਪੱਧਰ ਤੇ ਮੁੱਦਾ ਜਿਹੜਾ ਚੱਲਦਾ ਪਿਆ। ਇੱਕ ਨਸ਼ੇ ਦਾ ਪੰਜਾਬ ਦੇ ਵਿੱਚ ਬੜਾ ਵੱਡਾ ਮੁੱਦਾ ਹੈ, ਕਿਉਂਕਿ ਛੋਟੇ ਛੋਟੇ ਬੱਚੇ ਨੇ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਫਸ ਗਏ ਨੇ, ਘੁਣ ਵੰਗਰਾ ਖਾਈ ਜਾ ਰਿਹਾ ਪੰਜਾਬ ਸਾਡੇ ਨੂੰ। ਉਹਨਾਂ ਵਾਸਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜੀਆਂ ਪਿਛਲੀਆਂ ਸਰਕਾਰਾਂ ਦੀਆਂ ਗਲਤ ਨੀਤੀਆਂ ਦੇ ਕਾਰਨ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਬਿਲਕੁਲ ਤਬਾਹ ਹੋਣ ਦੇ ਕਿਨਾਰੇ ਆਈ ਆ। ਕੋਈ ਨੌਜਵਾਨ ਪੰਜਾਬ ਦੇ ਵਿੱਚ ਕੰਮ ਕਰਕੇ ਰਾਜੀ ਨਹੀਂ। ਜਾਂ ਤਾਂ ਆਪਣੇ ਮਾਪਿਆਂ ਨੂੰ ਕਹਿੰਦੇ ਜ਼ਮੀਨਾਂ ਵੇਚ ਕੇ ਸਾਨੂੰ ਕੈਨੇਡਾ, ਅਮਰੀਕਾ, ਬਾਹਰ ਵਿਦੇਸ਼ ਭੇਜ ਦਿਓ, ਨਹੀਂ ਤੇ ਅਸੀਂ ਇੱਥੇ ਕੰਮ ਨਹੀਂ ਕਰਨਾ। ਉਹਦਾ ਕਾਰਨ ਸਰਕਾਰ ਦੀਆਂ ਗਲਤ ਨੀਤੀਆਂ। ਜਦੋਂ ਪਲੱਸ 2, ਬੀਏ ਗ੍ਰੈਜੂਏਸ਼ਨ ਕੋਈ ਸਟੂਡੈਂਟ ਕਰਦਾ, ਉਹਨੂੰ ਕੋਈ ਅਗਾੜੀ ਰੁਜ਼ਗਾਰ ਨਹੀਂ ਮਿਲਦਾ, ਉਹਦਾ ਧਿਆਨ ਨੈਗੇਟਿਵਿਟੀ ਵੱਲ ਜਾਂਦਾ ਤੇ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਜਾਂਦਾ। ਸਰਕਾਰ ਖੁਦ ਨਸ਼ੇ ਵਿਕਾਉਂਦੀ ਹੈ। ਸਰਕਾਰ ਦੇ ਹੁੰਦਿਆਂ ਇਹ ਜੇਕਰ ਸਰਕਾਰ ਚਾਹਵੇ, ਜੇ ਸਰਕਾਰ ਚਾਹਵੇ, ਜਿੱਦਾਂ ਉਹ ਆਉਣ ਤੋਂ ਪਹਿਲਾਂ ਛਾਤੀ ਤੇ ਹੱਥ ਮਾਰ ਕਰਕੇ ਕਹਿੰਦੇ ਸੀਗੇ ਕਿ ਅਸੀਂ 24 ਘੰਟਿਆਂ 'ਚ ਨਸ਼ਾ ਖਤਮ ਕਰ ਦਿਆਂਗੇ, ਅਸੀਂ ਗੁਟਕਾ ਸਾਹਿਬ ਦੀਆਂ ਸਹੁੰਆਂ ਖਾ ਕੇ ਕਹਿੰਦੇ ਸੀ ਨਸ਼ਾ ਖਤਮ ਕਰ ਦਿਆਂਗੇ, ਪਰ ਉਹ ਸਰਕਾਰ ਨੇ ਚਾਹਿਆ ਨਹੀਂ। ਨਸ਼ਾ ਤੇ ਖਤਮ ਨਹੀਂ ਹੋਇਆ, ਲੋਕਾਂ ਦੇ ਨੌਜਵਾਨ ਮੁੰਡੇ ਖਤਮ ਹੋ ਗਏ, ਨੌਜਵਾਨ ਪੀੜ੍ਹੀ ਖਤਮ ਹੋ ਗਈ।
ਸੋ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਹੈ ਕਿ ਸਾਨੂੰ ਇੱਕ ਵਾਰ ਮੌਕਾ ਦਿਵੋ, ਅਸੀਂ ਬਦਲਾਵ ਲਿਆਵਾਂਗੇ। ਬੜਾ ਵੱਡਾ ਮੁੱਦਾ ਹੈ ਕਿਸਾਨੀ ਦਾ ਤੇ ਇੱਕ ਦੂਜਾ ਮੁੱਦਾ ਹੈ ਪੰਜਾਬ ਦੀ ਜਵਾਨੀ ਦਾ, ਉਹ ਕੀ ਹੈ? ਨਸ਼ਾ। ਨਸ਼ਾ ਜਿਹੜਾ ਹੈ ਕੋਹੜ ਬਣ ਕੇ ਸਾਡੇ ਪੰਜਾਬ ਨੂੰ ਖਾਈ ਜਾ ਰਿਹਾ। ਛੋਟੇ ਛੋਟੇ ਬੱਚੇ ਨੇ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਜਾ ਰਹੇ ਨੇ। ਆਪਾਂ ਗੱਲਬਾਤ ਕਰਾਂਗੇ, ਇੱਥੇ ਪਹੁੰਚੇ ਨੇ ਨੀਟੂ ਸ਼ਟਰਾਂ ਵਾਲਾ, ਤਸਵੀਰ ਤੁਹਾਨੂੰ ਦਿਖਾ ਦਾਂਗੇ, ਉਹ ਵੀ ਜਿਹੜੇ ਨੇ ਅੱਜ ਇਹਨਾਂ ਦੀ ਹੱਕ ਦੇ ਵਿੱਚ ਵੋਟ ਮੰਗਣ ਵਾਸਤੇ ਬਟਾਲਾ ਪਹੁੰਚੇ ਨੇ। ਮੇਰੇ ਖਿਆਲ ਨਾਲ ਦੂਜੀ ਤੀਜੀ ਵਾਰ ਬਟਾਲਾ ਪਹੁੰਚੇ ਨੇ। ਆਪਾਂ ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸੋ ਨੀਟੂ ਭਾਜੀ, ਨਮਸਕਾਰ।
ਨਮਸਕਾਰ ਜੀ। ਸਭ ਤੋਂ ਪਹਿਲੇ ਰੱਬ ਦਾ ਨਾਮ ਲਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਪਾਕ ਖੁਸ਼ੀਅਤ ਵਾਲਾ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਦੇਖੋ ਜੀ, ਬੰਦੇ ਬੜੇ ਦੇਖੇ, ਮੰਤਰੀ ਬੜੇ ਦੇਖੇ ਆ, ਤੇ ਪਰ ਜਤਿੰਦਰ ਸ਼ਰਮਾ ਵਰਗਾ ਇਮਾਨਦਾਰ ਬੰਦਾ ਅੱਜ ਪਹਿਲੀ ਵਾਰ ਆਇਆ, ਆਪਾਂ ਇੱਥੇ ਦੇਖਿਆ। ਸੋ ਉਹਨਾਂ ਦਾ ਚੋਣ ਨਿਸ਼ਾਨ ਮੋਹਰ ਆ। ਇੱਕ ਇੱਕ ਵੋਟ ਉਹਨਾਂ ਨੂੰ ਝੋਲੀ 'ਚ ਪਾ ਕੇ ਤੁਸੀਂ ਸਾਰੇ ਮੇਰੇ ਭਰਾ ਉਹਨਾਂ ਨੂੰ ਕਾਮਯਾਬ ਕਰੋ। ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਔਰ ਇਹਨਾਂ ਅੱਗੇ ਮੈਂ ਸਾਰੇ ਵੋਟਰਾਂ ਅੱਗੇ ਅਪੀਲ ਕਰਦਾ ਕਿ ਇਹਨਾਂ ਨੂੰ ਜਿਤਾਓ, ਫਿਰ ਦੇਖੋ ਵਿਕਾਸ ਹੁੰਦੇ ਆ। ਜਿਹੜੇ ਵੱਡੇ ਵੱਡੇ ਲੀਡਰ ਆ ਨਾ, ਮੈਨੂੰ ਪੰਜਾਬ ਦੇ ਵਿੱਚ ਕੋਈ ਇੱਦਾਂ ਦਾ ਐਮਪੀ ਦਿਖਾ ਦਿਓ ਕਿ ਜਿਸ ਬੰਦੇ ਨੇ ਪੰਜਾਬ ਦੇ ਵਿੱਚ ਵਿਕਾਸ ਕੀਤਾ ਹੋਵੇ। ਇਹਨਾਂ ਨੂੰ 1 ਸਾਲ ਦਾ 5 ਕਰੋੜ ਰੁਪਇਆ ਮਿਲਦਾ, 5 ਸਾਲਾਂ ਦਾ 25 ਕਰੋੜ ਰੁਪਈਆ। ਪੰਜਾਬ ਵਿੱਚ ਕੋਈ ਇਦਾਂ ਦਾ ਐਮਪੀ, ਇੱਕ ਐਮਪੀ ਵੀ ਹੈ ਨਹੀਂਗਾ ਕਿ ਜਿਹਨੇ 5 ਕਰੋੜ ਰੁਪਈਆ ਵੀ ਪੰਜਾਬ ਦੇ ਵਿੱਚ ਲਾਇਆ ਹੋਵੇ। ਹਾਂ, ਉਹਨੇ ਇੱਕ ਕੰਮ ਜ਼ਰੂਰ ਕੀਤਾ ਹੋਊਗਾ, ਆਪਣੇ ਘਰ ਬਣਾਏ ਹੋਣੇ, ਆਪਣੇ ਕੋਠੀਆਂ ਬਣਾਈਆਂ, ਆਪਣੇ ਬੱਚਿਆਂ ਨੂੰ ਬਾਹਰ ਸਟੈਂਡ ਕਰਤਾ ਹੋਵੇ, ਆਪਣਾ ਹੀ ਉਹਨੇ ਕੀਤਾ ਹੋਊਗਾ, ਤੁਹਾਡਾ ਕੁਝ ਨਹੀਂ ਕੀਤਾ। ਤੁਹਾਨੂੰ ਰੋਲਣ ਦਿੱਤਾ, ਜਦੋਂ ਤੁਹਾਡੀ ਲੋੜ ਪੈਂਦੀ ਹੈ ਤੁਹਾਡੇ ਪੈਰੀਂ ਪੈਂਦਾ ਤੇ ਬਾਅਦ ਚ 5 ਸਾਲ ਤੁਹਾਨੂੰ ਪੈਰੀਂ ਪਵਾਉਂਦਾ ਵਾ। ਇਹ ਬੰਦਾ ਉਦਾਂ ਦਾ ਨਹੀਂ ਹੈਗਾ। ਔਰ ਜਿੰਨੀਆਂ ਪਾਰਟੀਆਂ ਵੱਡੀਆਂ ਵਾ, ਸਾਰੀਆਂ ਬੇਕਾਰ ਤੇ ਨਿਕੰਮੀਆਂ ਪਾਰਟੀਆਂ ਵਾ। ਇੱਕ 2.5 ਕਿਲੋ ਵਾਲਾ ਹੱਥ ਵਾਲਾ ਬੰਦਾ, ਉਹਨੂੰ ਸ਼ਕਤੀਮਾਨ ਵੀ ਲੱਭਦਾ ਫਿਰਦਾ, ਹਸਤੀਮਾਨ ਵੀ ਲੱਭਦਾ ਫਿਰਦਾ, ਉਹ ਨਹੀਂ ਲੱਭਦਾ, ਉਹ ਗੁਆਚਿਆ ਫਿਰਦਾ, ਉਹ ਕਦੀ ਕਿਸੇ ਨਲਕੇ ਪੱਟਦਾ ਫਿਰਦਾ ਮਾਮਾ, ਉਹ ਕਦੀ ਕੁਛ ਹੋਰ ਕਰਦਾ ਫਿਰਦਾ ਹੈ। ਉਹ ਇੱਕ ਸੁਨੀਲ ਜਾਖੜ ਵਾ, ਉਹ ਵੀ ਲੱਭਦਾ ਫਿਰਦਾ। ਉਹਨੂੰ ਮੈਂ ਫੋਨ ਕਰਦਾ ਰੋਜ਼ ਵੀ ਭਰਾ ਮੇਰੇ ਕਿੱਥੇ ਲੱਭਾ ਕਿ ਨਹੀਂ? ਉਹ ਕਹਿੰਦਾ ਮੈਂ ਲੱਭਣ ਡਿਆ, ਬੰਬੇ ਬੰਬੇ ਵੱਲ ਹੀ ਗਿਆ ਕਿਤੇ, ਉਹ ਪਾਣੀ ਪੀਣ ਗਿਆ, ਵਾਪਸ ਨਹੀਂ ਆਇਆ ਨਲਕੇ ਤੋਂ। ਉਹ ਨਲਕਾ ਪੱਟ ਕੇ ਹੱਥ ਫੜਾਤਾ, ਲੋਕੀ ਉਹ ਕਹਿੰਦੇ ਜਾਂ ਨਲਕਾ ਪੱਟਿਆ ਨਾ ਉਦਾਂ ਹੀ ਲਾ ਵਾਪਸ। ਹੁਣ ਗੱਲ ਇਹ ਹੈ, ਜਤਿੰਦਰ ਸ਼ਰਮਾ ਦਾ ਬਹੁਤ ਇਮਾਨਦਾਰ ਬੰਦਾ ਵਾ, ਇਹਦਾ ਚੋਣ ਨਿਸ਼ਾਨ ਮੋਹਰ ਆ, 8 ਨੰਬਰ ਦਾ ਬਟਨ ਦਬਾ ਕੇ ਉਹਨੂੰ ਕਾਮਯਾਬ ਕਰੋ। ਵੈਸੇ ਜਲੰਧਰ ਸ਼ਹਿਰ 'ਚ ਮੈਂ ਵੀ ਖੜਾ, ਚੋਣ ਨਿਸ਼ਾਨ ਮੇਰਾ ਪੈਟਰੋਲ ਪੰਪ ਔਰ ਨੰਬਰ ਹੈਗਾ ਮੇਰਾ 18। ਮੇਰੀ ਵਾਈਫ ਅੰਮ੍ਰਿਤਸਰ ਤੋਂ ਖੜੀ ਹੈ, ਉਹਦਾ ਚੋਣ ਨਿਸ਼ਾਨ ਹੈਗਾ ਆਟੋ, ਉਹਦਾ ਨੰਬਰ 25 ਹੈਗਾ। ਔਰ ਮੈਂ ਵਾਰਾਣਸੀ ਵਿੱਚ ਵੀ ਖੜਾ ਹੋਣ ਗਿਆ ਸੀ ਮੋਦੀ ਦੇ ਸਾਹਮਣੇ। ਬੜੀਆਂ ਰਣਨੀਤੀਆਂ, ਚਾਲਬਾਜ਼ ਆ ਮੋਦੀ ਵੀ। ਮੋਦੀ ਸਰਕਾਰ, ਕਿਆ ਬਾਤ ਹੈ ਸਰਕਾਰ ਤੁਹਾਡੀ, ਵਾਕਈ ਬਾਤ ਨਹੀਂ ਹੈਗੀ। ਮੈਂ ਬਹੁਤ ਵਧੀਆ ਇਮਾਨਦਾਰ ਬੰਦਾ ਮੰਨਦਾ ਸੀ ਉਹਨੂੰ, ਯਾਰ ਮੈਂ ਵੀ ਉਹਦੇ ਵਰਗਾ ਬਣਾਂ, ਪਰ ਮੈਂ ਹੁਣ ਕਹਿੰਦਾ ਹੁਣ ਨਹੀਂ ਮੈਂ ਬਣਨਾ ਉਹਦੇ ਵਰਗਾ। ਵਜ੍ਹਾ ਦੇਖੋ, ਸ਼ਨੀਵਾਰ ਛੁੱਟੀ, ਐਤਵਾਰ ਛੁੱਟੀ, ਸੋਮਵਾਰ ਉਹਨੇ ਕਚਹਿਰੀ ਦੇ ਮੂਹਰੇ ਰੈਲੀ ਕਰਤੀ, ਉਹਨਾਂ ਨੇ ਮੁਲਾਜ਼ਮਾਂ ਨੇ ਫੜਕਣ ਨਹੀਂ ਤੁਹਾਨੂੰ। ਮੰਗਲਵਾਰ ਫਾਰਮ ਭਰਨ ਆ ਗਿਆ ਤਾਂ ਨਹੀਂ ਫੜਕਣ ਦਿੱਤਾ, ਯਾਨੀ ਕਿ ਚਾਰ ਛੁੱਟੀਆਂ ਹੋ ਗਈਆਂ, 3 ਦਿਨ ਮਿਲੇ ਸਾਨੂੰ, 3 ਦਿਨਾਂ 'ਚ ਕੀ ਕਰ ਲੈਣਾ ਸੀ? ਪੰਜਾਬ ਵਿੱਚ ਵੀ ਧੱਕਾ ਹੋਇਆ। ਚੋਣ ਕਮਿਸ਼ਨਰ ਸਾਹਿਬ, ਤੁਸੀਂ ਸਾਨੂੰ ਦਿੱਤੇ 5 ਦਿਨ, ਕਿਹਾ ਸਾਨੂੰ 7 ਦਿਨ ਵੀ। ਜੇ ਤੁਸੀਂ ਸਾਨੂੰ 7 ਦਿਨ ਦਿੱਤੇ, 7 ਦਿਨਾਂ ਵਿੱਚ ਕੋਈ ਛੁੱਟੀ ਨਹੀਂ ਹੋਣੀ ਚਾਹੀਦੀ ਸੀ। ਤੁਸੀਂ ਫਾਈਲਾਂ ਕਰੋ, ਸੋਮਵਾਰ ਆਵੇ, ਐਤਵਾਰ ਆਵੇ, ਸ਼ਨੀਵਾਰ, ਮੰਗਲਵਾਰ, ਬੁੱਧਵਾਰ, ਕੋਈ ਆਵੇ, ਤੁਸੀਂ ਸਾਨੂੰ 7 ਦਿਨਾਂ ਦੇ ਪੂਰੇ ਫਾਈਲ ਭਰਨ ਦਾ ਮੌਕਾ ਦੇਣਾ ਚਾਹੀਦਾ ਸੀ। ਤੁਹਾਡੇ ਬੰਦਿਆਂ ਨੇ ਕੀ ਕੀਤਾ? ਸ਼ਨੀਵਾਰ ਐਤਵਾਰ ਛੁੱਟੀ ਕਰਤੀ, ਦਿੱਤੇ 5 ਦਿਨ। ਉਹਨਾਂ ਚੋਂ ਵੀ ਕੰਮ ਕੁਛ ਏਦਾਂ ਕਰਤਾ, ਕੋਈ ਏਦਾਂ ਕਰਤਾ, ਸਮਝ ਨਹੀਂ ਕੁਛ ਆਈ।
ਹੱਥ ਜੋੜ ਕੇ ਬੇਨਤੀ ਆ, ਅਗਲੀ ਵਾਰ ਪੂਰਾ ਟਾਈਮ ਦਿਓ ਤੇ ਜਤਿੰਦਰ ਸ਼ਰਮਾ ਜੀ ਨੂੰ ਮੌਕਾ ਦਿਓ। ਸਾਰੇ ਜਣੇ ਮੇਰੇ ਭਰਾ ਜਿੰਨੇ ਗੁਰਦਾਸਪੁਰੀ ਵਾਸੀ ਹੈਗੇ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਹਨਾਂ ਵਾਸਤੇ ਮੈਂ ਆਪਣੀ ਝੋਲੀ ਫੈਲਾ ਕੇ ਵੋਟ ਮੰਗਦਾ ਜੀ। ਜਿਹੜੇ ਭਰਾ ਨੂੰ ਕਾਮਯਾਬ ਕਰਨਗੇ, ਉਹ ਮੇਰੇ ਤੇ ਮਿਹਰਬਾਨੀ ਕਰਨਗੇ। ਪਰਮਾਤਮਾ ਰੱਬ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੀਟੂ ਜੀ, ਤੁਸੀਂ ਕਿਹਾ ਕਿ ਜਲੰਧਰ ਤੋਂ ਤੁਸੀਂ ਵੀ ਜਿਹੜੇ ਇਲੈਕਸ਼ਨ ਤੇ ਖੜੇ ਹੋਏ ਹੋ ਚੋਣ ਨਿਸ਼ਾਨ ਹੈ ਪੈਟਰੋਲ ਪੰਪ।
ਜੀ, Petrol pump.
ਤੇ ਤੁਹਾਡੀ ਵਾਈਫ ਦਾ ਚੋਣ ਨਿਸ਼ਾਨ ਕੀ ਹੈ?
Auto rickshaw.
ਉਹ ਜਿਹੜਾ ਰਿਕਸ਼ਾ ਹੈ, ਉਹ ਬੈਟਰੀ ਵਾਲਾ ਕਿ ਜਾਂ ਪੈਟਰੋਲ ਵਾਲਾ ਹੈ?
ਨਹੀਂ, ਉਹ ਤਾਂ ਸਰਕਾਰ ਦੱਸੇਗੀ ਜੀ, ਕਿਉਂਕਿ ਜਵਾਬ ਸਰਕਾਰ ਕੋਲ ਆ। ਅਸੀਂ ਤਾਂ ਉਹਨਾਂ ਨੂੰ ਪੁੱਛਣਗੇ ਕਿਹੜਾ ਰਿਕਸ਼ਾ ਦਿੱਤਾ, ਉਹ ਕਹਿੰਦੇ ਜਿਹੜਾ ਮਰਜ਼ੀ ਬਣਾ ਲਓ ਭਾਵੇਂ ਟੈਂਪੂ ਬਣਾ ਲਓ, ਭਾਵੇਂ ਆਟੋ ਰਿਕਸ਼ਾ ਬਣਾ ਲਓ, ਭਾਵੇਂ ਜੋ ਮਰਜ਼ੀ ਬਣਾ ਲਓ।
ਜੀ,
ਹੁਣ ਭਾਵੇਂ ਅਸੀਂ ਉਹ ਰੇੜਾ ਬਣਾ ਲਈਏ, ਉਹ ਤਾਂ ਕਿਸੇ ਨੂੰ ਕੋਈ ਚੱਕਰ ਹੀ ਨਹੀਂਗਾ।
ਨਹੀਂ ਨਹੀਂ, ਮੈਂ ਤਾਂ ਸਵਾਲ ਕੀਤਾ ਹੈ ਕਿ ਜੇ ਪੈਟਰੋਲ ਪੰਪ ਘਰ ਦਾ ਹੋ ਗਿਆ ਤਾਂ ਆਟੋ ਜਿਹੜਾ ਫਿਰ ਪੈਟਰੋਲ ਪੰਪ ਵਾਲਾ ਹੋਏਗਾ ਤੇ ਉਹ ਫਾਇਦਾ ਤੇ ਫਿਰ ਤੋਂ ਦੋਨਾਂ ਨੂੰ ਹੋ ਗਿਆ ਨਾ।
ਮੈਂ ਕਹਿੰਦਾ ਮੈਨੂੰ ਤੁਸੀਂ ਇੱਕ ਵਾਰੀ ਐਮਪੀ ਬਣਾ ਕੇ ਦੇਖੋ, ਅਗਰ ਦੂਜੇ ਦਿਨ ਤੁਹਾਡੇ ਮੁੱਲ ਨਾ ਮੋੜੇ, ਜੁੱਤੀਆਂ ਲਾ ਲਾ ਕੇ ਸਾਰੇ ਪੰਜਾਬ ਵਾਲੇ ਮਾਰੇ ਮਰੇ। ਮੈਂ ਜਲੰਧਰ ਦਾ ਐਮਪੀ ਬਣਨਾ, ਪੰਜਾਬ ਦਾ ਨਹੀਂ ਬਣਨਾ, ਪਰ ਮੁੱਲ ਮੈਂ ਪੰਜਾਬ ਦਾ ਮੋੜੂੰਗਾ, ਪੂਰੇ ਮੁੱਲ ਪੰਜਾਬ ਦਾ ਮੋੜੂੰਗਾ। ਜਲੰਧਰ ਦਾ ਐਮਪੀ ਬਣਨਾ, ਮੁੱਲ ਪੂਰੇ ਪੰਜਾਬ ਦਾ ਮੋੜੂੰਗਾ। ਜੇ ਮੈਂ ਨਾ ਮੋੜ ਸਕਿਆ ਨਾ, ਤਾਂ ਦੁਬਾਰਾ ਤੁਹਾਨੂੰ ਆਪਣੀ ਇਹ ਕਾਲੀ ਸ਼ਕਲ ਨਹੀਂ ਦਿਖਾਊਂਗਾ ਕਦੀ ਜ਼ਿੰਦਗੀ 'ਚ।
ਸੋ ਨੀਟੂ ਜੀ, ਤੁਸੀਂ ਪਹਿਲਾਂ ਵੀ ਬਟਾਲੇ ਆਏ ਸੀਗੇ ਤੇ ਉਹ ਇੱਥੋਂ ਦਾ ਵਿਨੇ ਮਹਾਜਨ ਆ, ਉਹਨਾਂ ਨੂੰ ਵੀ ਤੁਸੀਂ ਕੀ ਕਹਿੰਦੇ ਨੇ ਟਿਕਟ ਦੇ ਕੇ ਗਏ ਸੀ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ। ਉਹਦਾ ਕੀ ਬਣਿਆ? ਉਹ ਕਿੱਦਾਂ ਦਾ ਰਿਹਾ ਚੋਣ ਪ੍ਰਚਾਰ ਤੇ ਕਿੱਦਾਂ ਦਾ ਉਹ ਹਾਲੇ ਕੀ ਬਣਿਆ ਉਹਦਾ ਤੇ ਉਹ ਆਏ ਨਹੀਂ ਹੋਣਾ?
ਹਜੇ ਆਪਾਂ ਗੱਲ ਕਰਦੇ ਪਏ ਸੀਗੇ ਤੇ ਸਾਨੂੰ ਵੱਡੀਆਂ ਪਾਰਟੀਆਂ ਧਮਕੀਆਂ, ਚੈਲੰਜ, ਵੱਡੇ ਵੱਡੇ ਦਾਅਵੇ, ਵੱਡੇ ਵੱਡੇ ਠੋਕ ਦਾਂਗੇ, ਮਾਰ ਦਾਂਗੇ, ਕਰ ਦਾਂਗੇ। ਅੱਗੇ ਰਾਹੁਲ ਗਾਂਧੀ ਨੂੰ ਅੱਗੇ ਜੇਲ੍ਹ 'ਚ ਸਟਾਤਾ ਵਾ, ਫਿਰ ਕੇਜਰੀਵਾਲ ਨੂੰ ਜੇਲ੍ਹ 'ਚ ਕਰ ਦਿੱਤਾ ਵਾ। ਹੁਣ ਕਹਿੰਦੇ ਜੀ ਆ ਭਗਵੰਤ ਮਾਨ ਦੀ ਵਾਰੀ ਆ ਜੀ। ਹੁਣ ਬਾਕੀ ਮੈਂ ਕਿਹਾ ਸਾਰਾ ਦੇਸ਼ ਅੰਦਰ ਕਰ ਦਿਓ, ਬਸ ਤੁਸੀਂ ਇਕੱਲੇ ਹੀ ਬਾਹਰ ਰਹੋ, ਬਸ ਤੁਸੀਂ ਇਕੱਲੇ ਬਾਹਰ ਗੱਡੀਆਂ 'ਚ ਘੁੰਮੋ, ਤੁਹਾਨੂੰ ਕੋਈ ਨਾ ਦੇਖਣ ਵਾਲਾ ਹੋਵੇ, ਬਸ ਤੁਸੀਂ ਇਕੱਲੇ ਹੀ ਰਹੋ। ਇਹ ਗੱਲ ਤਾਂ ਉਹਨਾਂ ਨੂੰ ਸਮਝ ਆਏਗੀ ਜਿਨ੍ਹਾਂ ਨੇ ਕੀਤਾ, ਠੀਕ ਹੈ ਨਾ। ਪਰ ਉਹ ਪਾਰਟੀ ਛੱਡ ਕੇ ਜਿਹਨੂੰ ਮਰਜ਼ੀ ਵੋਟ ਪਾ ਦਿਓ, ਮੈਨੂੰ ਕੋਈ ਦੁੱਖ ਨਹੀਂ। ਪਰ ਮੈਂ ਗੱਲ ਇਹ ਕਹਿਣਾ ਚਾਹੁੰਦਾ ਵੀ ਯਾਰ ਇਹ ਐਤਕੀ ਤੁਸੀਂ ਆਜ਼ਾਦ ਜਿਤਾਓ। ਹਰ ਪਾਰਟੀ ਨੂੰ ਮੌਕਾ ਦਿੱਤਾ ਨਾ, ਜਿਹਦਾ ਜਤਿੰਦਰ ਸ਼ਰਮਾ ਜੀ ਵਰਗੇ ਬੰਦੇ, ਸਮਝਦਾਰ ਬੰਦੇ, ਇਹਨਾਂ ਦੇ ਵਰਗੇ ਬੰਦੇ ਨੂੰ ਮੌਕਾ ਦਿਓ ਕਿ ਤਾਂ ਕਿ ਤੁਹਾਡੇ ਵਧੀਆ ਕੰਮ ਕਰਕੇ ਦਿਖਾਣ, ਤੁਹਾਡੇ ਹੱਕ ਦੀਆਂ ਗੱਲਾਂ ਕਰਕੇ ਦਿਖਾਣ, ਤੁਹਾਨੂੰ ਸੱਚ ਦੀਆਂ ਗੱਲਾਂ ਕਰਕੇ ਦਿਖਾਣ। ਉਹ ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਦੇ ਵਿੱਚ ਮੈਂ ਮੰਤਰੀ ਹਾਂ, ਪਰ ਅੱਜ ਮੈਂ ਅਸਲੀ ਮੰਤਰੀ ਹਾਂ, ਇਲੈਕਸ਼ਨ ਲੜ ਰਿਹਾ।
ਜੀ
ਔਰ ਉਹ ਮੇਰੀ 7 ਤਰੀਕ ਨੂੰ ਫਿਲਮ ਰਿਲੀਜ਼ ਹੋ ਰਹੀ ਹੈ, ਨੀ ਮੈਂ ਸੱਸ ਕੁੱਟਣੀ ਪਾਰਟ 2, ਉਹਦੇ ਆਲਰੇਡੀ ਮੰਤਰੀ ਹਾਂ ਮੈਂ।
ਜੀ।
ਮੈਨੂੰ ਬੜੀ ਖੁਸ਼ੀ ਹੈ, ਮੈਂ ਜੋ ਜਾਣਦਾ ਅੱਜ ਵੀ ਪ੍ਰਮੋਸ਼ਨ ਜਲੰਧਰ ਸ਼ਹਿਰ ਦੇ ਵਿੱਚ ਹੈ, ਅੱਜ ਉੱਥੇ ਪਹੁੰਚਣਾ ਮੈਂ।
ਜੀ।
6 ਵਜੇ ਦਾ ਟਾਈਮ ਹੈ ਮੇਰਾ ਤੇ ਤੁਹਾਨੂੰ ਬਹੁਤ ਵੱਡੀ ਫਿਲਮ ਤੇ
ਉਹਦੇ ਵਿੱਚ ਕੌਣ ਕੌਣ ਕਿਰਦਾਰ ਨਿਭਾ ਰਹੇ ਹੋ? ਤੁਸੀਂ ਤਾਂ ਮੰਤਰੀ ਬਣ ਗਏ, ਸੱਸ ਕੌਣ ਹੈ ਤੇ ਸੱਸ ਕੁੱਟਣੀ ਕਿੰਨੇ ਹੈ?
ਦੇਖੋ ਜੀ, ਘੁੱਗੀ ਭਾਜੀ ਆ ਤੇ ਅਨਮੋਲ ਸੰਘਾ ਵਾ, ਹਰਪ੍ਰੀਤ ਸੰਘਾ ਤੇ ਹਾਂ ਕਸ਼ਮੀਰ, ਸੌਰੀ ਕਸ਼ਮੀਰ ਸੰਘਾ, ਮੈਡਮ ਨੀਤਾ ਮੈਡਮ ਤੇ ਉਹ ਜਿਹੜੇ ਬਜ਼ੁਰਗ ਉਹ ਵੀ ਹੈਗੇ ਆ।
ਜੀ, ਕਸ਼ਮੀਰ ਸਿੰਘ ਸੰਘਾ, ਜੀ,
ਕਾਫੀ ਬੰਦੇ ਨੇ ਕਿ ਕਾਫੀ ਲੋਕਾਂ ਨੇ ਰੋਲ ਉਹਦੇ ਵਿੱਚ ਵਧੀਆ ਰੋਲ ਕੀਤਾ।
ਮੰਤਰੀ ਸਾਹਿਬ ਬਣੇ ਤੁਸੀਂ
ਹਾਂ, ਕਿ ਜਦੋਂ ਮੇਰਾ ਰੋਲ ਆਏਗਾ ਤੇ ਮੇਰੇ ਰੋਲ ਦੇ ਵਿੱਚ ਚੀਕਾਂ ਤੇ ਤਾੜੀਆਂ ਨਹੀਂ ਰੁਕਣਗੀਆਂ, ਮੈਨੂੰ ਪਤਾ ਬਸ ਉਹ ਸਾਰੇ ਪਿਆਰ ਦੇਣਗੇ।
ਜੀ।
ਕਿਉਂਕਿ ਉਹ ਮੈਂ ਕਿਸੇ ਟਾਈਮ ਰੋਂਦੇ ਨੂੰ ਕਹਤਾ ਸੀ ਮਾਤਾ ਚਿੰਤਪੁਰਨੀ ਹੈ ਨਹੀਂ ਗੀ ਵੋਟਾਂ ਦੇ ਵਿੱਚ ਕਹਿਤਾ ਸੀਗਾ, ਪਰ ਮਾਤਾ ਰਾਣੀ ਬਹੁਤ ਸ਼ਕਤੀ ਆ, ਮਹਾਰਾਣੀ ਦੇ ਪ੍ਰਤਾਪ ਨੇ, ਮਾਤਾ ਚਿੰਤਪੁਰਨੀ ਦੀ ਕਿਰਪਾ ਨਾਲ ਮੈਂ ਹਰ ਵਾਰੀ ਨਾਮ ਰੱਬ ਦਾ ਤਾਂ ਲੈਣਾ ਕਿ ਸ਼ਾਇਦ ਆਪਾਂ ਪਾਪੀ ਲੋਕ ਰੱਬ ਦਾ ਨਾਮ ਲੈ ਕੇ ਕੋਈ ਸਹੀ ਕੰਮ ਕਰ ਜਾਈਏ ਔਰ ਇਸ ਵੋਟਰ ਜਿੰਨੇ ਆ ਇਹਨਾਂ ਦੇ ਅਪੀਲ ਕਰ ਜਾਈਏ ਵੀ ਸਹੀ ਬੰਦੇ ਨੂੰ ਵੋਟ ਪਾ ਕੇ ਕਾਮਯਾਬ ਕਰ ਦਿਓ। ਦੋ ਹੀ ਬੰਦੇ ਆ ਬਸ ਇੱਥੇ ਹੁਣ ਤੁਹਾਡੇ ਸਾਹਮਣੇ, ਬਸ ਤੁਸੀਂ ਸਮਝਦਾਰ ਨੂੰ ਇਸ਼ਾਰਾ ਕਾਫੀ, ਜਿਹੜੇ ਸਮਝ ਗਏ ਠੀਕ ਆ, ਨਹੀਂ ਸਮਝੇ ਉਹਨੂੰ ਮਾਫ ਆ। ਤੇ ਵੱਡੀਆਂ ਪਾਰਟੀਆਂ ਤੋਂ ਬਚ ਕੇ ਰਹੋ। ਪੈਸੇ ਪੂਸੇ ਜੋ ਮਿਲਦਾ ਲੈ ਲਓ ਇਹਨਾਂ ਤੋਂ, ਪਰ ਵੋਟ ਨਹੀਂ ਦੇਣੀ ਇਹਨਾਂ ਨੂੰ ਨਾ।
ਸੋ ਗੱਲਬਾਤ ਕੀਤੀ ਹੈ ਜੀ, ਕੁਝ ਹਾਸੇ ਵਾਲੀਆਂ ਵੀ ਗੱਲਾਂ ਕੀਤੀਆਂ ਨੇ ਉਹਨਾਂ ਨੇ, ਤੇ ਉਹਨਾਂ ਨੇ ਕਿਹਾ ਹੈ ਕਿ ਜਤਿੰਦਰ ਸ਼ਰਮਾ ਨੂੰ ਵੋਟ ਪਾਓ, ਮੋਹਰ ਦਾ ਨਿਸ਼ਾਨ ਹੈ ਤੇ ਮੋਹਰ ਲਗਾ ਕੇ ਉਹਨਾਂ ਨੂੰ ਜਿਤਾਓ।
8 number button.
8 number button ਜੇ। ਸੋ ਉਹਨਾਂ ਦੇ ਹੱਕ ਦੇ ਵਿੱਚ ਨੀਟੂ ਸ਼ਟਰਾਂ ਵਾਲਾ ਵੀ ਬਟਾਲੇ ਪਹੁੰਚਿਆ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ The Summer News, Lucky Rajput, Batala.